ਗੁਰਦੁਆਰਾ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਜੈਮਲ ਵਾਲਾ। ਇਸ ਅਸਥਾਨ ਤੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਰੂਪੇ ਤੋਂ ਵਾਪਸ ਆਉਂਦੇ ਹੋਏ ਇਸ ਅਸਥਾਨ ਤੇ ਆਰਾਮ ਕਰਨ ਲਈ ਰੁਕੇ। ਇੱਥੇ ਇੱਕ ਝਿੜੀ ਸੀ, ਆਪਣਾ ਘੋੜਾ ਵਣ ਦੇ ਨਾਲ ਬੰਨ੍ਹ ਦਿੱਤਾ, ਜੋ ਸਰੋਵਰ ਦੇ ਲਹਿੰਦੇ ਪਾਸੇ ਮੌਜੂਦ ਹੈ। ਸਰੋਵਰ ਵਾਲੀ ਜਗ੍ਹਾ ਤੇ ਕੱਚੀ ਛੱਪੜੀ ਸੀ। ਇੱਥੇ ਭਾਈ ਜੈਮਲ ਅਤੇ ਉਹਦੇ ਸਾਥੀ ਆਪਣੇ ਡੰਗਰਾਂ ਨੂੰ ਚਾਰ ਰਹੇ ਸਨ। ਜਦੋਂ ਭਾਈ ਜੈਮਲ ਨੇ ਦੇਖਿਆ ਗੁਰੂ ਜੀ ਆਏ ਹਨ ਤਾਂ ਜਲਦੀ ਗੁਰੂ ਜੀ ਕੋਲ ਪਹੁੰਚੇ, ਬਚਨ ਬਿਲਾਸ ਕੀਤੇ। ਜੈਮਲ ਜੀ ਨੇ ਬੇਨਤੀ ਕੀਤੀ ਕਿ ਗੁਰੂ ਜੀ ਤੁਸੀਂ ਆਰਾਮ ਕਰੋ, ਅਸੀਂ ਪ੍ਰਸ਼ਾਦਾ ਤਿਆਰ ਕਰਕੇ ਲਿਆਉਂਦੇ ਹਾਂ। ਭਾਈ ਜੈਮਲ ਜੀ ਚੰਦ ਪੁਰਾਣੇ ਤੋਂ ਪ੍ਰਸ਼ਾਦਾ ਤਿਆਰ ਕਰਕੇ ਲਿਆਏ। ਗੁਰੂ ਜੀ ਨੇ ਪ੍ਰਸ਼ਾਦਾ ਛਕਿਆ ਅਤੇ ਭਾਈ ਜੈਮਲ ਜੀ ਨੂੰ ਵਰ ਦਿੱਤਾ ਕਿ ਤੇਰੇ ਨਾਮ ਤੇ ਨਗਰ ਵਸੇਗਾ। ਸੋ ਇਸ ਅਸਥਾਨ ਤੇ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਤੇ ਇਸ ਅਸਥਾਨ ਤੇ ਜਿਨ੍ਹਾਂ ਪ੍ਰਾਣੀਆਂ ਦੇ ਸਰੀਰ ਦੇ ਵਿੱਚ ਕੈਂਸਰ ਜਾਂ ਗੰਢਾਂ ਹੋ ਜਾਂਦੀਆਂ ਹਨ, ਉਹ ਇੱਥੇ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ। ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ ਹਨ ਤੇ ਗੁਰੂ ਕਾ ਲੰਗਰ ਵੀ ਚੌਵੀ ਘੰਟੇ ਅਟੁੱਟ ਵਰਤਦਾ ਹੈ। Satnam ਵਾਹਿਗੁਰੂ, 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 Satnam ਵਾਹਿਗੁਰੂ। ਇਸ ਤਰ੍ਹਾਂ।